ਸਤਿ ਸ਼੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕੱਲ੍ਹ ਜਿਹੜੀ ਮੈਂ ਵੀਡੀਓ ਪਾਈ ਸੀ ਕਿ ਕੀ ਅਕਾਲੀ ਦਲ ਬਾਦਲ ਵਾਲੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਕਰ ਰਹੇ ਨੇ, ਇਹ ਸੀ। ਦੇਖੋ, ਉਲੰਘਣਾ ਤਾਂ ਸੀ ਕਿਉਂਕਿ ਤਿੰਨ ਦਿਨਾਂ ਦੇ ਅੰਦਰ ਅੰਦਰ ਅਸਤੀਫੇ ਪ੍ਰਵਾਨ ਕਰਨੇ ਸੀ, ਸਮੇਤ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਨਹੀਂ ਕੀਤੇ ਨਾ, ਇਹ ਉਲੰਘਣਾ ਕੀਤੀ। ਤੇ ਮੈਂ ਇਹ ਕਿਹਾ ਸੀ ਕਿ ਅਕਾਲ ਤਖਤ ਸਾਹਿਬ ਨੂੰ ਇਹਦੇ ਬਾਰੇ ਦੱਸਣਾ ਚਾਹੀਦਾ। ਇਹੀ ਦੱਸ ਰਹੇ ਨੇ ਜੀ ਸਾਨੂੰ ਛੋਟ ਮਿਲ ਗਈ, ਮਿਲ ਗਈ ਜੀ ਛੋਟ ਉਹਨਾਂ ਨੂੰ, ਵੀਹ ਦਿਨ ਦੀ ਛੋਟ ਦਿੱਤੀ ਅਕਾਲ ਤਖਤ ਸਾਹਿਬ ਨੇ। ਹੁਣ ਇੱਕ ਤਾਂ ਇਹ ਡਿਵੈਲਪਮੈਂਟ ਹੋਈ ਹੈ ਕਿ ਵੀਹ ਦਿਨ ਹੋਰ ਮਿਲ ਗਏ। ਦੂਜੀ ਉਲੰਘਣਾ ਇੱਕ ਨਹੀਂ ਦੋ ਤਿੰਨ ਕੀਤੀਆਂ ਨੇ। ਦੂਜੀ ਉਲੰਘਣਾ ਇਹ ਕਿ ਕਮੇਟੀ ਬਣਾਈ ਸੀ ਅਕਾਲ ਤਖਤ ਸਾਹਿਬ ਨੇ ਕਿ ਜਿਹਨੇ ਕੰਮ ਸ਼ੁਰੂ ਕਰਨਾ ਉਹ ਕਮੇਟੀ ਦਾ ਕੋਈ ਪਤਾ ਹੀ ਨਹੀਂ ਕਦੋਂ ਕਰਨਾ ਹੈ, ਕਿੱਥੋਂ ਕਰਨਾ ਹੈ, ਕੀ ਜਿਹੜੇ ਨੇ ਉਹ ਸੱਤ ਮੈਂਬਰ ਕਹਿਣ ਕਰਨਗੇ, ਕਦੋਂ ਕਰਨਗੇ, ਇਹ ਵੀ ਤਾਂ ਅਕਾਲ ਤਖਤ ਸਾਹਿਬ ਨੂੰ ਦੱਸਣਾ ਚਾਹੀਦਾ। ਤੇ ਇਹ ਜਿਹੜਾ ਹਰਜਿੰਦਰ ਸਿੰਘ ਧਾਮੀ ਤਾਂ ਪਰਵਾਹ ਹੀ ਨਹੀਂ ਕਰਦਾ। ਧਾਮੀ ਨੇ ਤਾਂ ਪਹਿਲਾਂ ਵੀ ਕਿਹੜਾ ਪਰਵਾਹ ਕੀਤੀ ਹੈ? ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਸੀ ਕਿ ਜੀ ਇਹ ਜਿਹੜਾ ਚੈਨਲ ਚਲਾਓ ਆਪਦਾ, ਪੀਟੀਸੀ ਤੋਂ ਬੰਦ ਕਰੋ ਗੁਰਬਾਣੀ ਦਾ ਪ੍ਰਚਾਰ, ਇਹ ਤਾਂ ਵਪਾਰ ਕਰ ਰਹੇ ਨੇ ਪੀਟੀਸੀ ਵਾਲੇ, ਕਿਹਾ ਸੀ ਨਾ। ਤੇ ਉਹ ਉਵੇਂ ਹੀ ਪਿਆ ਤੇ ਉਹ ਹਾਲੇ ਤੱਕ ਕੁਛ ਨਹੀਂ ਹੋਇਆ। ਤੇ ਬਲਕਿ ਇੱਕ ਪ੍ਰਧਾਨ ਨੂੰ ਸਾਬਕਾ ਨੂੰ ਬਡੂੰਗਰ ਸਾਹਿਬ ਨੂੰ ਨਾਲ ਲੈ ਲਿਆ, ਇਕਬਾਲ ਸਿੰਘ ਝੂੰਦਾ, ਤਿੰਨ ਤਾਂ ਬੰਦੇ ਨੇ, ਮਨਪ੍ਰੀਤ ਰਿਆਲੀ ਜੇ ਪਾ ਦਈਏ ਚਾਰ ਬੰਦੇ ਇਹਨਾਂ ਦੇ ਨੇ ਸੱਤਾਂ ਚੋਂ। ਦੂਜੇ ਪਾਸੇ ਤਾਂ ਫਿਰ ਗੁਰਪ੍ਰਤਾਪ ਵਡਾਲਾ ਤੇ ਸੰਤ ਸਿੰਘ ਮਹਿਤਪੁਰੀ ਜਾਂ ਬੀਬੀ ਰਹਿ ਗਈ ਸਤਵੰਤ ਕੌਰ। ਸੱਤ ਮੈਂਬਰੀ ਕਮੇਟੀ ਹੈ ਨਾ, ਉਹਨੇ ਕਦੋਂ ਕੰਮ ਸ਼ੁਰੂ ਕੀਤਾ? ਤੋ ਇਹ ਵੀ ਇੱਕ ਤੀਜੀ ਉਲੰਘਣਾ ਅਕਾਲ ਤਖਤ ਸਾਹਿਬ ਨੇ ਕਿਹਾ ਸੀ ਕਿ ਜਿਹੜੇ ਬਾਗੀ ਨੇ ਤੇ ਦਾਗੀ ਕਹਿੰਦੇ ਹੋ ਤੁਸੀਂ, ਇਹ ਦੋਨੇ ਹੀ ਦਾਗੀ ਨੇ, ਇਕੱਠੇ ਹੋ ਜਾਓ। ਪਰ ਹੁਣ ਕਿੱਥੇ ਇਕੱਠੇ ਹੋਣ ਦੀ ਗੱਲ ਆ? ਉਹ ਤਾਂ ਕਹਿੰਦੇ ਗੁਰਪ੍ਰਤਾਪ ਵਡਾਲਾ ਜਿਹੜਾ ਮੋਗੇ ਦਲ ਖਾਲਸਾ ਦੀ ਕਾਨਫਰੰਸ ਗਿਆ, ਉਹ ਤਾਂ ਇਕੱਠੇ ਹੋਣ ਦੇ ਨੇ, ਤੇ ਇਕੱਠੇ ਹੋਣ ਦਾ ਪਤਾ ਹੀ ਨਹੀਂ। ਹਾਲੇ ਤਾਂ ਗੱਲ ਹੀ ਚੱਲੀ ਸੀ, ਸਿਕੰਦਰ ਸਿੰਘ ਮਲੂਕਾ ਅੱਜ ਪਹੁੰਚ ਗਿਆ ਸੁਖਬੀਰ ਸਿੰਘ ਬਾਦਲ ਦੇ ਕੋਲ। ਹਾਲਾਂਕਿ ਬਾਦਲ ਨੇ ਉਵੇਂ ਨਹੀਂ ਸਤਿ ਸ਼੍ਰੀ ਅਕਾਲ ਨਹੀਂ ਮੰਨੀ ਉਹਦੀ, ਠੀਕ ਹੈ, ਪਹੁੰਚਿਆ ਹੋਇਆ ਸੀ ਉੱਥੇ। ਇਹ ਸਾਰੀਆਂ ਗੱਲਾਂ 'ਚ ਆਪਾਂ ਜਿਹੜੀ ਨਵੀਂ ਡਿਵੈਲਪਮੈਂਟ ਹੋਈ ਹੈ ਜਾਂ ਹੋਰ ਕੀ ਗੱਲਾਂ ਨਵੀਆਂ ਵਾਪਰੀਆਂ ਨੇ ਉਹ 'ਤੇ ਗੱਲ ਕਰਦੇ ਹਾਂ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜੋ ਮੈਂ ਅਕਸਰ ਕਰਦਾ ਆਪਦੀ ਵੀਡੀਓ 'ਚ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਹੁਣ ਜਿਹੜੀ ਗੱਲ ਮੈਂ ਕਰ ਰਿਹਾ ਸੀ, ਦੇਖੋ ਤਿੰਨ ਡਿਵੈਲਪਮੈਂਟ ਤਾਂ ਤਿੰਨ ਉਲੰਘਣਾਵਾਂ, ਜਾਣੀ ਇੱਕ ਤਾਂ ਬੜੀ ਸਪਸ਼ਟ ਗੱਲ ਹੈ ਕਿ ਟਾਲਾ ਜਿਹਾ ਵੱਟ ਰਹੇ ਨੇ ਅਕਾਲੀ ਦਲ ਵਾਲੇ, ਕਿ ਉਹ ਚਾਹੁੰਦੇ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਉਵੇਂ ਹੀ ਕੰਮ ਚੱਲਦੇ ਜਿਵੇਂ ਬਸ ਇਹ ਧਾਰਮਿਕ ਸਜ਼ਾ ਪੂਰੀ ਕਰੀਏ, ਭੁਗਤੀਏ, ਅਰਦਾਸ ਕਰੀਏ, ਜਾਈਏ ਤੇ ਅਸੀਂ ਆਪਦਾ ਕੰਮ ਕਰੀਏ। ਗੱਲ ਤਾਂ ਇਉਂ ਹੈ।
ਹੁਣ ਦੇਖੋ, ਜੇ ਅਸਤੀਫੇ ਦੇਣ ਲਈ ਕਿਹਾ ਸੀ, ਅਸਤੀਫੇ ਪ੍ਰਵਾਨ ਕਿਉਂ ਨਹੀਂ ਕੀਤੇ? ਜੇ ਤਾਂ ਇਹ ਬਹਾਨਾ ਕਿ ਅਸੀਂ ਮੀਟਿੰਗ ਨਹੀਂ ਕਰ ਸਕੇ, ਸਜ਼ਾ ਤੋਂ ਬਾਅਦ ਮੀਟਿੰਗ ਤਾਂ ਕੋਰ ਕਮੇਟੀ ਦੀ ਵੀ ਤਾਂ ਕਰ ਲਈ, ਉਹੀ ਮੈਂਬਰ ਨੇ, ਤਾਂ ਮੀਟਿੰਗ ਤਾਂ ਹੋ ਸਕਦੀ ਹੈ, ਨਾਲੇ ਬਾਰਾਂ ਵਜੇ ਤਾਂ ਵਿਹਲੇ ਹੋ ਜਾਂਦੇ ਨੇ, ਮੀਟਿੰਗ ਕਿਉਂ ਨਹੀਂ ਹੋ ਸਕਦੀ? ਜੇ ਮਜੀਠੀਆ ਸਾਹਿਬ ਦੋ ਵਾਰੀ ਪ੍ਰੈਸ ਕਾਨਫਰੰਸ ਕਰ ਸਕਦੇ ਨੇ ਤਾਂ ਫਿਰ ਮੀਟਿੰਗ ਵੀ ਹੋ ਸਕਦੀ ਹੈ। ਕੋਰ ਕਮੇਟੀ ਦੀ ਮੀਟਿੰਗ ਨਹੀਂ ਹੋਈ, ਬਹਾਨਾ ਹੈ ਨਾ। ਉਹ ਬਹਾਨੇ 'ਚ ਹਰਜਿੰਦਰ ਸਿੰਘ ਧਾਮੀ ਗਏ, ਉਹ ਤਾਂ ਕਹਿੰਦੇ ਸੀ ਪੰਦਰਾਂ ਦਿਨ ਦੀ ਛੋਟ, ਇਹ ਤਾਂ ਵੀਹ ਦਿਨ ਦੀ ਲੈ ਲਈ, ਵੀਹ ਦਿਨਾਂ ਬਾਅਦ ਦੇਖਾਂਗੇ। ਹੁਣ ਵੀਹ ਦਿਨਾਂ ਬਾਅਦ ਆਪਾਂ ਵੀ ਦੇਖਾਂਗੇ ਕਿ ਵੀਹ ਦਿਨਾਂ ਬਾਅਦ ਇਹ ਕਹਿੰਦੇ ਨੇ ਜੀ ਹੁਣ ਤਾਂ ਨਗਰ ਨਿਗਮ ਦੀ ਇਲੈਕਸ਼ਨ ਚੱਲ ਰਹੀ ਹੈ, ਇਹ ਤੋਂ ਬਾਅਦ ਹੀ ਦੇਖ ਲਾਂਗੇ। ਹਾਲਾਂਕਿ ਐਸ ਜੀ ਪੀ ਸੀ ਨੇ ਕਿਹਾ ਵੀ ਇਹ, ਮੈਂ ਵੀ ਕਿਹਾ ਸੀ ਭਾਈ ਇਹ ਜਿਹੜੇ ਦਿਨ ਨੇ ਨਾ ਵੀਹ ਦਸੰਬਰ ਤੋਂ ਲੈ ਕੇ ਇਹ ਜਿਹੜਾ ਦਸ ਦਿਨ ਹੁੰਦੇ ਨੇ, ਇਹ ਬੜੇ ਸੋਗਮਈ ਹੁੰਦੇ ਨੇ, ਇਹ ਇਹ ਸ਼ਹੀਦੀ ਦਿਨ ਨੇ, ਇਹਨਾਂ ਨੂੰ ਨਹੀਂ ਰੱਖਣੀ ਚਾਹੀਦੀ ਸੀ ਇਲੈਕਸ਼ਨ। ਚਲੋ ਇਹ ਬਹਾਨਾ ਉਹ ਵੀ ਹੋ ਸਕਦਾ, ਇਹ ਵੀ ਹੋ ਸਕਦਾ ਵੀ ਇਹ ਤੋਂ ਅਸੀਂ ਇਕੱਤੀ ਦਸੰਬਰ ਤੋਂ ਬਾਅਦ ਕਰਾਂਗੇ। ਕੁਛ ਵੀ ਕਰ ਸਕਦੇ ਨੇ ਜੀ, ਕੁਛ ਵੀ ਹੋ ਸਕਦਾ ਜੇ ਵੀਹ ਦਿਨ ਅੱਗੇ ਪੈ ਗਈ ਗੱਲ। ਤੋ ਇਹ ਸ਼ੱਕ ਤਾਂ ਖੜ੍ਹਾ ਕਰਤਾ ਨਾ, ਉਲੰਘਣਾ ਦਾ ਸ਼ੱਕ ਤਾਂ ਖੜ੍ਹਾ ਹੋ ਗਿਆ, ਇਹ ਵੀ ਹੈ। ਦੂਜਾ ਵੱਡਾ ਸ਼ੱਕ ਇਹ ਹੈ ਕਿ ਜਿਹਨੇ ਕੰਮ ਕਰਨਾ ਸੀ ਛੇ ਮਹੀਨੇ ਦੇ ਅੰਦਰ ਅੰਦਰ, ਜਿਹਨੇ ਮੈਂਬਰਸ਼ਿਪ ਬਣਾਉਣੀ ਸੀ, ਉਹ ਕਮੇਟੀ ਦੀ ਕੋਈ ਮੀਟਿੰਗ ਨਹੀਂ। ਕਿਹੜਾ ਫਾਰਮ ਬਣਾਉਣਾ ਹੈ, ਕਿਵੇਂ ਕਰਨਾ ਹੈ, ਕਿੱਥੇ ਮੀਟਿੰਗ ਹੋਣੀ ਹੈ, ਕਿਹੜਾ ਹੈੱਡਕੁਆਟਰ ਹੋਣਾ ਹੈ, ਕਿੱਥੋਂ ਬੈਠ ਕੇ ਮੀਟਿੰਗ ਕਰਨੀ ਹੈ। ਕਿਹਾ ਸੀ ਕਿ ਅਸੀਂ ਇਹ ਕਮੇਟੀ ਬਣਾਤੀ, ਇਹਨੇ ਕੰਮ ਕਰਨਾ ਸਾਰਾ, ਅਤੇ ਕਿੱਥੇ ਆ ਉਹ? ਉਹ ਵੀ ਉਲੰਘਣਾ। ਤੀਜੀ ਇਹ ਵੀ ਕਿਹਾ ਸੀ ਕਿ ਇਹ ਜਿਹੜੇ ਤੁਸੀਂ ਮੀਡੀਆ ਵਾਲੇ ਬਾਗੀ ਦਾਗੀ ਕਹਿੰਦੇ ਹੋ ਨਾ, ਅਸਲ 'ਚ ਦੋਨੇ ਦਾਗੀ ਨੇ, ਇਹ ਉਹਨਾਂ ਨੇ ਕਿਹਾ ਸੀ, ਅਤੇ ਦੋਨੇ ਹੋ ਜਾਓ ਇਕੱਠੇ। ਅਤੇ ਇਕੱਠੇ ਹੋਣ ਦੀ ਗੱਲ ਕਿੱਥੇ ਹੈ? ਉਹਦੇ ਨਹੀਂ ਜੋ, ਬਲਕਿ ਉਹ ਤਾਂ ਇਕੱਠੇ ਤੋਂ ਦੂਰ ਕਰਨ ਵਾਲੀ ਗੱਲ ਹੈ। ਜੇ ਇਕੱਠੇ ਹੋਣਾ ਹੁੰਦਾ, ਜੇ ਹੁਕਮ ਦੀ ਪਾਲਣਾ ਕਰਨੀ ਹੁੰਦੀ, ਉਹੀ ਬੰਦੇ ਸੀ ਨਾ, ਫਿਰ ਉਹ ਕਹਿੰਦੇ ਸੀ ਵੀ ਇਕੱਠੇ ਆ ਵੀ ਅਸੀਂ ਤਾਂ ਕੋਰ ਕਮੇਟੀ ਕਰ ਰਹੇ, ਆ ਜਾਓ ਭਾਈ, ਚਲੋ ਨਾ ਵੀ ਮੰਨੋ ਇਹਦੇ 'ਚ। ਅਤੇ ਹੁਣ ਤਾਂ ਇੱਕ ਦੂਰ ਹੋਣ ਦੀਆਂ ਗੱਲਾਂ ਨੇ ਜੀ। ਗੁਰਪ੍ਰਤਾਪ ਵਡਾਲਾ ਤਾਂ ਉੱਧਰ ਗਿਆ, ਜਿਹੜੇ ਜਿਹੜਾ ਡੈਮੋਕ੍ਰੈਟਿਕ ਸੈਟਅਪ 'ਚ ਜਿਹੜੇ ਵਿਸ਼ਵਾਸ ਨਹੀਂ ਰੱਖਦੇ ਵੋਟ ਦੀ ਰਾਜਨੀਤੀ 'ਚ, ਇਹ ਤਾਂ ਦਲ ਖਾਲਸਾ ਨਾਲ ਤੇ ਗਿਆ। ਇਹਨਾਂ ਦੇ ਹਥਿਆਰਾਂ ਦੀ ਰਾਜਨੀਤੀ ਹੈ, ਇਹ ਤਾਂ ਖਾਲਿਸਤਾਨ ਦੀ ਗੱਲ ਕਰਦੇ ਨੇ। ਤੋ ਜੇ ਇਹ ਗੱਲ ਹੈ, ਇਹਦਾ ਮਤਲਬ ਦੂਰੀ ਦੀ ਗੱਲ ਤਾਂ ਆ ਗਈ ਨਾ, ਉਲੰਘਣਾ ਤਾਂ ਇਹ ਵੀ ਹੋ ਗਈ। ਦਾਗੀ ਦਾਗੀ ਜਾਂ ਦਾਗੀ ਬਾਗੀ ਇਕੱਠੇ ਤਾਂ ਹੋ ਨਹੀਂ ਰਹੇ। ਲੇਕਿਨ ਇੱਕ ਡਿਵੈਲਪਮੈਂਟ ਇਹ ਹੋਈ ਹੈ, ਕੱਲ੍ਹ ਨੂੰ ਪਤਾ ਲੱਗ ਜੂਗਾ। ਉਹ ਕਹਿੰਦੇ ਅਸੀਂ ਤਾਂ ਹੁਕਮਾਂ ਦੀ ਪਾਲਣਾ ਕਰਦੇ ਹਾਂ ਸੁਧਾਰ ਲਹਿਰ ਵਾਲੇ, ਉਹ ਤਾਂ ਕਹਿੰਦੇ ਅਸੀਂ ਆਪਦਾ ਕੱਲ੍ਹ ਨੂੰ ਆਪਦਾ ਤੁਹਾਡੇ ਹੁਕਮ ਦੇ ਮੁਤਾਬਕ ਨਿਬੇੜ ਦੇਣਾ। ਉਹਦਾ ਨਿਬੇੜਨ ਤੋਂ ਪਹਿਲਾਂ ਹੀ ਤਿਆਰ ਬੈਠੇ ਸੀ। ਸਿਕੰਦਰ ਸਿੰਘ ਮਲੂਕਾ ਤਾਂ ਪਹੁੰਚ ਵੀ ਗਿਆ ਉੱਥੇ। ਸੁਖਬੀਰ ਸਿੰਘ ਬਾਦਲ ਬੈਠਾ ਸੇਵਾਦਾਰ, ਉਹਨੇ ਤਾਂ ਸਤਿ ਸ਼੍ਰੀ ਅਕਾਲ ਵੀ ਨਹੀਂ ਮੰਨੀ ਮਲੂਕਾ ਦੀ। ਜੇ ਤੁਸੀਂ ਵੀਡੀਓ ਦੇਖੋ, ਜਦੋਂ ਜਾ ਖੜ੍ਹਿਆ ਆਪਦੇ ਜਾ ਕੇ ਫੋਟੋ ਖਿਚਾਉਣ ਲੱਗ ਗਿਆ ਤਾਂ ਸ਼ੁਰੂ ਵੀ ਹੋ ਗਿਆ। ਗੱਲ ਤਾਂ ਭੰਬਲ ਭੂਸਾ ਪਾਉਣ ਦੀ ਹੈ ਨਾ। ਅਤੇ ਇੱਕ ਪਾਸੇ ਉਹ ਜੇ ਮਲੂਕਾ ਬਾਦਲ ਨਾਲ ਹੈ ਅਤੇ ਮਲੂਕਾ ਉੱਤੇ ਭਾਰਤੀ ਜਨਤਾ ਪਾਰਟੀ ਦੇ ਨਾਲ ਵੀ ਹੈ, ਅਤੇ ਫਿਰ ਕਹਾਣੀ ਕੀ ਚੱਲ ਰਹੀ ਹੈ? ਇਹ ਕੌਣ ਤਾਰਾਂ ਹਿਲਾ ਰਿਹਾ?
ਕਹਾਣੀ ਤਾਂ ਬਿਲਕੁਲ ਹੀ ਗੜਬੜ ਨਜ਼ਰ ਆਉਂਦੀ ਹੈ। ਤੋ ਖੈਰ, ਇਹ ਸਾਰੇ ਹਾਲਾਤ ਦੇ ਵਿੱਚ ਕਈ ਕਿਸਮ ਦੀ ਡਿਵੈਲਪਮੈਂਟ, ਜਿਵੇਂ ਤਿੰਨ ਦਿਨ ਦਾ ਜਿਹੜਾ ਹੈ ਰਿਮਾਂਡ ਹੋਰ ਦਿੱਤਾ ਨਰਾਇਣ ਸਿੰਘ ਕੌ ਚੌੜਾ ਦਾ, ਉਹਦਾ ਉੱਧਰੋਂ ਰਿਮਾਂਡ ਜਿਹੜਾ ਰਿਮਾਂਡ ਵਾ, ਇੱਧਰੋਂ ਐਸ ਜੀ ਪੀ ਸੀ ਦੇ ਮਰ ਜਾ ਕੇ ਕਹਿੰਦੇ ਜੀ ਇਹਨੂੰ ਪੰਥ ਛੇਕੋ। ਜੇ ਉਹਨੂੰ ਪੰਥ ਛੇਕ ਦੂ ਫਿਰ ਤਾਂ ਬੜੀ ਲੰਬੀ ਲਿਸਟ ਆ ਜਾਣੀ ਹੈ ਜਿਨ੍ਹਾਂ ਨੇ ਗੁਨਾਹ ਕੀਤੇ ਨੇ ਉਹਨਾਂ ਨੇ। ਜੇ ਇਹਨੇ ਗੁਨਾਹ ਕੀਤਾ ਹੈ ਤੇ ਹੋਰ ਬੜੇ ਗੁਨਾਹਾਂ ਵਾਲੇ ਬੈਠੇ ਨੇ। ਮਤਲਬ ਜਥੇਦਾਰਾਂ ਨੂੰ ਤੁਸੀਂ ਸਮਝ ਕੀ ਰੱਖਿਆ, ਉਹਨਾਂ ਕੋਲ ਆਹੀ ਕੰਮ ਹੈ। ਇੱਧਰੋਂ ਚਲੇ ਗਏ, ਦੂਜੇ ਪਾਸੇ ਵਾਲੇ ਬੰਦੇ ਚਲੇ ਗਏ। ਉਹ ਕਹਿੰਦੇ ਜੀ ਇਹਨੇ ਦਸਤਾਰ ਲਾਹੀ ਹੈ ਇੱਕ ਯੂਥ ਅਕਾਲੀ ਦਲ ਦੇ ਬੰਦੇ ਨੇ, ਉਹ 'ਤੇ ਐਕਸ਼ਨ ਲਓ। ਵੈਸੇ ਇਹ ਗੱਲ ਸਹੀ ਹੈ, ਜਦੋਂ ਫੜਿਆ ਗਿਆ ਸੀ ਉਦੋਂ ਨਹੀਂ ਦਸਤਾਰ ਲਾਈ ਸੀ, ਦਸਤਾਰ ਲਾਉਣ ਦਾ ਕੋਈ ਮਤਲਬ ਨਹੀਂ ਸੀ ਉਹਦਾ ਬਜ਼ੁਰਗ ਦਾ, ਤੇ ਲਾਤੀ। ਤੋ ਇਹੋ ਜਿਹੇ ਹਾਲਾਤ ਦੇ ਵਿੱਚ ਇਹ ਅਕਾਲੀ ਦਲ ਦੀ ਜਿਹੜੇ ਸੰਕਟ ਹੈ ਜਾਂ ਸੇਵਾ ਜਾਂ ਸਜ਼ਾ ਜਾਂ ਚੱਲ ਰਹੀ ਹੈ, ਤੇ ਜਿਹਦੇ ਵਿੱਚ ਬਿਕਰਮ ਮਜੀਠੀਆ ਆਮ ਆਦਮੀ ਪਾਰਟੀ ਜਾਂ ਸਰਕਾਰ 'ਤੇ ਜਾਂ ਪੁਲਿਸ ਵਾਲਿਆਂ 'ਤੇ ਇਲਜ਼ਾਮ ਲਾ ਰਿਹਾ ਕਿ ਇਹ ਹੈ। ਤਾਂ ਹੁਣ ਦੇਖੋ, ਗੋਲੀ ਮਾਰਨੀ ਤਾਂ ਸਾਜ਼ਿਸ਼ ਹੋ ਸਕਦੀ ਹੈ, ਤੇ ਜਦੋਂ ਅੱਜ ਇੱਕ ਬੰਦਾ ਇਹ ਕਹਿ ਰਿਹਾ ਹੈ ਕਿ ਜੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ਾਂ ਚੱਲ ਰਹੀਆਂ ਨੇ, ਉਹ ਭਾਈ ਸਾਜ਼ਿਸ਼ ਤਾਂ ਉਹ ਹੁੰਦੀ ਹੈ ਜਿਹਦੇ 'ਚ ਪਤਾ ਨਾ ਲੱਗੇ ਵੀ ਕੀ ਚੱਲ ਰਿਹਾ। ਇੱਥੇ ਤਾਂ ਗੁਨਾਹ ਕਬੂਲ ਕਰ ਲਏ, ਜਿਹਨੀ ਗੁਨਾਹ ਕਬੂਲ ਕਰਨੇ ਔਰ ਕਹਿਣਾ ਹਾਂਜੀ ਇਹ ਸਾਰਾ ਕੁਛ ਮੈਂ ਕੀਤਾ ਹੈ, ਉਹ ਸਾਜ਼ਿਸ਼ ਤੁਸੀਂ ਕਿਵੇਂ ਕਰਾਰ ਦੇ ਦੋਗੇ ਵੀ ਉਹ ਸਾਜ਼ਿਸ਼ ਹੈ? ਸਾਜ਼ਿਸ਼ ਤਾਂ ਉਹ ਹੈ ਨਹੀਂ। ਤੋ ਇਸੇ ਕਦੇ ਤੁਸੀਂ ਸਾਜ਼ਿਸ਼ ਕਹਿੰਦੇ ਨੇ, ਕਦੇ ਸੁਖਬੀਰ ਸਿੰਘ ਬਾਦਲ ਇਹਨੂੰ ਕੂੜ ਪ੍ਰਚਾਰ ਕਹਿੰਦੇ ਸੀ। ਉਹੀ ਕੂੜ ਪ੍ਰਚਾਰ ਤੇ ਤੁਸੀਂ ਕਹਿੰਦੇ ਬਾਗੀ ਕੂੜ ਪ੍ਰਚਾਰ ਕਰਦੇ ਨੇ, ਉਹਨੂੰ ਤੁਸੀਂ ਆਪਦੀ ਝੋਲੀ 'ਚ ਪਾ ਲਿਆ। ਉਸ ਤੋਂ ਬਾਅਦ ਸਾਰੀ ਦੁਨੀਆ ਦੇ ਸਾਹਮਣੇ, ਸਾਰੀ ਸੰਗਤ ਦੇ ਸਾਹਮਣੇ ਮੰਨੇ, ਹਾਂਜੀ ਮੈਂ ਗੁਨਾਹ ਕੀਤੇ ਨੇ। ਸੋ ਇਹ ਸਾਰੇ ਹਾਲਾਤ ਦੇ ਵਿੱਚ ਕਿਸੇ ਕਿਉਂ ਇਹੋ ਜਿਹਾ ਸੰਕਟ ਜੇ 'ਚ ਨਿਕਲਣ ਦੀ ਕੋਸ਼ਿਸ਼ ਕਰੋ। ਜੇ ਮੁੜ ਸੁਰਜੀਤੀ ਕਰਨੀ ਹੈ, ਦੇਖੋ ਜਿਹੜੇ ਹਾਲਾਤ 'ਚ ਲੱਗੇ ਨੇ, ਟਾਲਾ ਵੱਟ ਰਹੇ ਨੇ, ਬਹੁਤ ਅਜੀਬ ਕਿਸਮ ਦੀ ਡਰਾਮੇਬਾਜ਼ੀ ਕਰ ਰਹੇ ਨੇ, ਉਹਦੇ ਨਾਲ ਨਾ ਸੁਖਬੀਰ ਸਿੰਘ ਬਾਦਲ ਤਾਂ ਭਾਵੇਂ ਸਰਵਾਈਵ ਕਰ ਜੇ, ਲੇਕਿਨ ਅਕਾਲੀ ਦਲ ਰਿਵਾਈਵ ਨਹੀਂ ਕਰੂਗਾ। ਫਿਰ ਉਹ ਮੁੜ ਸੁਰਜੀਤੀ ਵਾਲੀ ਗੱਲ ਨਹੀਂ ਹੋਣੀ ਜਿਹੜੀ ਜਿਹੜੀ ਜਿਹਦੇ ਬਾਰੇ ਸਾਰਾ ਸਾਰਾ ਕੁਛ ਕੀਤਾ। ਜਿਨ੍ਹਾਂ ਨੇ ਕੀਤਾ ਸੀ ਉਹ ਵੀ ਤਾਂ ਸਜ਼ਾ ਭੁਗਤ ਰਹੇ ਨੇ। ਤੇ ਰੌਲਾ ਤਾਂ ਇਕੱਲਾ ਇਹ ਨਹੀਂ, ਕੱਲ੍ਹ ਤਾਂ ਇੱਕ ਨਵੀਂ ਗੱਲ, ਸੁਖਦੇਵ ਸਿੰਘ ਢੀਂਡਸਾ ਬੈਠੇ ਨੇ ਨਾਲ ਇੱਕ ਉਹਨਾਂ ਦਾ ਸਿਕਿਉਰਿਟੀ ਗਾਰਡ, ਕਹਿੰਦਾ ਮੈਂ ਫੜਿਆ, ਜੱਫਾ ਤਾਂ ਮੈਂ ਪਾਇਆ। ਵੱਖਰੀ ਗੱਲ ਹੈ ਜਸਵੀਰ ਸਿੰਘ ਨੇ ਆ ਕੇ ਉਹਦਾ ਹੱਥ ਫੜਿਆ ਸੀ, ਪਿੱਛੋਂ ਤਾਂ ਮੈਂ ਹੀ ਜੱਫਾ ਪਾਇਆ, ਮੈਂ ਤਾਂ ਥੱਲੇ ਧਰਤੀ 'ਤੇ ਨਹੀਂ ਪੈਰ ਲੱਗਣ ਦਿੱਤੇ ਜਿਹੜਾ ਚੌੜਾ ਦੇ, ਉਹ ਆਪਦਾ ਕ੍ਰੈਡਿਟ ਲੈ ਰਿਹਾ। ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਜਦੋਂ ਪੁੱਛਿਆ ਤਾਂ ਸੁਖਦੇਵ ਸਿੰਘ ਢੀਂਡਸਾ ਨੂੰ, ਉਹ ਕਹਿੰਦੇ ਜੀ ਦੇਖੋ ਸੱਚੀ ਗੱਲ ਤਾਂ ਇਹ ਹੈ ਕਿ ਜੇ ਜਿਹੜਾ ਬੰਦਾ ਵੀ ਨਵਾਂ ਚੁਣਿਆ ਜਾਊ ਅਸੀਂ ਉਹਨੂੰ ਪ੍ਰਧਾਨ ਮੰਨਾਂਗੇ। ਗੱਲ ਸਿਆਣੀ ਹੈ। ਹੁਣ ਇਹ ਨਹੀਂ ਕਿ ਜੇ ਉਹ ਕਹਿੰਦੇ ਸੁਖਬੀਰ ਬਾਦਲ ਤਾਂ ਫਿਰ ਕਹੇ ਸੁਖਬੀਰ ਬਾਦਲ, ਫਿਰ ਮੀਡੀਆ ਤਾਂ ਉਹੀ ਸਵਾਦ ਲੈਂਦਾ। ਇਹਨੂੰ ਡਿਸਟੋਰਸ਼ਨ ਆਫ ਨਿਊਜ਼ ਕਹਿੰਦੇ ਨੇ ਜਿਹੜੀ ਮੀਡੀਆ ਨੇ ਕੀਤੀ ਹੈ। ਸੁਖਦੇਵ ਸਿੰਘ ਢੀਂਡਸਾ ਨੇ ਇਹ ਕਿਹਾ ਕਿ ਜਿਹੜਾ ਬੰਦਾ ਵੀ ਨਵੇਂ ਡੈਲੀਗੇਟਸ ਜਦੋਂ ਨਵੀਂ ਭਰਤੀ ਹੋਈ, ਨਵੇਂ ਡੈਲੀਗੇਟਸ ਜਿਹੜੇ ਬਣਨਗੇ, ਜਿਹਨੂੰ ਉਹ ਪ੍ਰਧਾਨ ਚੁਣਨਗੇ ਅਸੀਂ ਉਹਦੀ ਪ੍ਰਧਾਨਗੀ ਮੰਨਾਂਗੇ। ਤੇ ਗੱਲ ਤਾਂ ਇਹੀ ਬਣਦੀ ਹੈ।
ਤੇ ਉਹ ਕਹਿੰਦੇ ਜੀ ਇਹ ਸੁਖਬੀਰ ਸਿੰਘ ਬਾਦਲ ਬਣ ਗਏ, ਜੇ ਕਹਿੰਦੇ ਨਵੇਂ ਨੇ ਚੁਣ ਲਏ ਤਾਂ ਫਿਰ ਉਹਦੀ ਪ੍ਰਧਾਨਗੀ ਮੰਨਾਂਗੇ। ਗੱਲ ਤਾਂ ਬਿਲਕੁਲ ਠੀਕ ਹੈ। ਹਰਵਿੰਦਰ ਸਿੰਘ ਫੂਲਕਾ ਆਪਦਾ ਦਾਅ ਲਾਉਣ ਨੂੰ ਫਿਰਦਾ। ਹਰਵਿੰਦਰ ਸਿੰਘ ਫੂਲਕਾ ਕਹਿੰਦਾ ਵੀ ਮੈਂ ਬਣ ਗਿਆ ਮੈਂਬਰ, ਵਧੀਆ ਗੱਲ ਹੈ, ਮੈਂਬਰ ਬਣਨਾ ਚਾਹੀਦਾ। ਇਹਦੇ 'ਚ ਕੋਈ ਦੋ ਰਾਏ ਨਹੀਂ, ਖੇਤਰੀ ਪਾਰਟੀ ਜਿਹੜੀ ਹੈ ਉਹ ਤਕੜੀ ਹੋਣੀ ਚਾਹੀਦੀ ਹੈ, ਹੋਊਗੀ। ਮੰਨ ਲਈਏ, ਸਾਰੀ ਕਹਾਣੀ ਮੰਨ ਲਈ ਤੁਹਾਡੀ, ਲੇਕਿਨ ਦੂਜੇ ਪਾਸੇ ਜਦੋਂ ਇਹ ਵੀ ਦੇਖੀਏ ਕਿ ਹਰਵਿੰਦਰ ਸਿੰਘ ਫੂਲਕਾ ਜਦੋਂ ਪਹਿਲੀ ਜਦੋਂ ਆਮ ਆਦਮੀ ਪਾਰਟੀ ਛੱਡੀ ਹੈ, ਉਦੋਂ ਜਿਹੜੀ ਕਾਨਫਰੰਸ ਕੀਤੀ ਸੀ ਉਹਦੇ 'ਚ ਸਭ ਤੋਂ ਜ਼ਿਆਦਾ ਜ਼ੋਰ ਇਹਨੇ ਲਾਇਆ ਸੀ ਕਿ ਆਪਾਂ ਆਜ਼ਾਦ ਕਰਾਉਣਾ ਹੈ ਜਿਹੜੀ ਹੈ ਐਸ ਜੀ ਪੀ ਸੀ ਨੂੰ, ਸ਼੍ਰੋਮਣੀ ਕਮੇਟੀ ਨੂੰ। ਤਾਂ ਉਹਦਾ ਉਹਦਾ ਤਾਂ ਨਿਗਾਹ ਸ਼੍ਰੋਮਣੀ ਕਮੇਟੀ 'ਤੇ ਹੈ, ਤੇ ਹੂੰ ਕਹਿੰਦਾ ਵੀ ਮੈਂ ਧਾਮੀ ਨੂੰ ਮਿਲ ਕੇ ਇੱਧਰ, ਪਤਾ ਨਹੀਂ ਕੀ ਕੁਛ ਚੱਲੀ ਜਾਂਦਾ। ਬਸ ਇਹੀ ਤਾਂ ਦੇਖਣ ਵਾਲੀ ਗੱਲ ਹੈ। ਲੇਕਿਨ ਆਸ ਦੀ ਕਿਰਨ ਜਿਹੀ ਬੱਝੀ ਸੀ ਵੀ ਸ਼ਾਇਦ ਕੁਛ ਨਿਕਲ ਜੇ, ਕੋਈ ਪੋਜ਼ੀਟਿਵ ਗੱਲ ਹੋਵੇ ਜਿਹੜਾ ਪੰਜਾਬ ਨੂੰ ਫਾਇਦਾ ਦੇਊਗੀ, ਜਿਹੜੇ ਪੰਜਾਬ ਦੇ ਪੰਜਾਬ ਨੂੰ ਫਾਇਦਾ, ਕੋਈ ਵੱਡਾ ਲੀਡਰ ਪੰਜਾਬ ਨੂੰ ਚਾਹੀਦਾ। ਅਰਦਾਸ ਤਾਂ ਇਹ ਕਰੀਏ ਕਿ ਪੰਜਾਬ ਨੂੰ ਕੋਈ ਲੀਡਰ ਮਿਲੇ, ਜਿਹੜਾ ਆਗੂਹੀਨ ਲੀਡਰਲੈਸ ਪੰਜਾਬ ਹੈ ਉਹਨੂੰ ਕੋਈ ਲੀਡਰ ਮਿਲੇ, ਇਹੀ ਅਰਦਾਸ ਕਰਦੇ ਹਾਂ ਅਸੀਂ ਤਾਂ। ਤਾਂ ਉਹੀ ਜੇ ਲੀਡਰ ਅਕਾਲੀਆਂ ਚੋਂ ਆ ਜੇ ਤਾਂ ਵੀ ਠੀਕ ਹੈ। ਆ ਜਿਹੜੀ ਜੇ ਤੁਸੀਂ ਇਹੀ ਲੀਡਰਸ਼ਿਪ ਚੋਂ ਕੋਈ ਚਾਹੁੰਦੇ ਹੋ ਤੇ ਜੇ ਤੁਹਾਨੂੰ ਲੱਗਦਾ ਕਿ ਇਹਨਾਂ ਚੋਂ ਪੰਜਾਬ ਦੀ ਅਗਵਾਈ ਕਰਨ ਵਾਲਾ ਹੈ ਤਾਂ ਫਿਰ ਪੰਜਾਬ ਦਾ ਰੱਬ ਹੀ ਰਾਖਾ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।